ਇਹ ਖਾਨਦਾਨੀ ਸ਼ੌਂਕ ਹੈ ਜੀ ਦਾਦਾ ਜੀ ਨੂੰ ਵੀ ਸ਼ੌਂਕ ਸੀ ਫਾਦਰ ਸਾਹਿਬ ਨੂੰ ਵੀ ਹੈ ਤੇ ਮੈਨੂੰ ਵੀ ਹੈਗਾ ਇਹ ਵੀ ਲਾ ਕੇ ਚਲੋ ਖੂਨ ਚ ਹੀ ਸ਼ੌਂਕ ਤਾਂ ਪੁਰਾਣੇ ਨੋਟ ਸਾਰੇ ਸਾਂਭੇ ਹੋਏ ਜੀ ਨੂੰ 70 ਵੇਲੇ ਜਿਹੜੀ ਪਹਿਲੀ ਨੋਟਬੰਦੀ ਉਦੋਂ ਦੇ ਵੀ ਨੋਟ ਹੈਗੇ ਆ ਅੱਜ ਕੱਲ ਤਾਂ ਮੋਦੀ ਨੇ ਨਵੀਆਂ ਕਾਪੀਆਂ ਕੱਢੀਆਂ ਨੇ ਇਹ ਵੀ ਨਹੀਂ ਮਿਲ ਰਹੀਆਂ ਮਾਰਕੀਟ 'ਚ ਇਹ ਆ 20 ਰੁਪਏ ਦੀ ਕਾਪੀ ਹੈ ਇਹ ਵੀ ਨਹੀਂ ਮਿਲਦੀ ਬੰਦ ਕਾਪੀ ਪਿੱਛੇ ਇਹਦੇ ਆ ਬਣਾਉਂਦਾ ਠੀਕ ਹੈ ਜੀ ਤੇ 100 ਰੁਪਏ ਦਾ ਨੋਟ ਤਾਂ ਕਾਫੀ ਵੱਡਾਗਾ ਇਹਨੂੰ ਬੰਦਾ ਜੇਬ 'ਚ ਕਿਵੇਂ ਪਾਉਂਦਾ ਹੋਗਾ ਮਰੋ ਜੇ 20 ਨੋਟ ਪਾਣੇ ਪੈਗੇ ਜੇ ਲੋਕਾਂ ਨੇ ਤਾਂ 5-5 ਹਜ਼ਾਰ ਇਕੱਲਾ ਇਕੱਲਾ ਨੋਟ ਘਰੋਂ ਕਢਤਾ ਹਾਂਜੀ ਤੁਸੀਂ ਫਿਰ ਇਹਨੇ ਸਾਂਭੀ ਬੈਠੇ ਹੋ ਬਸ ਸ਼ੌਂਕ ਹੈ ਜੀ ਹੁਣਾਂ ਦੋ ਕਾਪੀਆਂ ਸਾਂਭੀ ਹੋਈਆਂ ਨੇ ਤਾਂ ਵੀ ਇਧਰ ਸਾਈਡ ਤੇ ਪਏ ਨੇ ਨਹੀਂ ਚੱਲੇ ਜਾਂਦੇ ਨੇ ਹੁਣ ਐ ਵੀ ਚਲੇ ਇੱਥੇ ਪੈਕ ਕਰਕੇ ਰੱਖਦੇ ਪਏ ਰਹਿਣਗੇ ਜੀ ਤੁਸੀਂ ਸੀਲ ਕਰਨਾ ਚਾਹੋ ਅੱਜ ਵੀ ਸਿਰ ਰਹਿਣਗੇ ਹਾਂ ਹੋ ਜਾਣਗੇ ਜੀ ਕੋ ਚੈੱਕ ਕਰਨੇ ਹੁਣ ਇਦਾਂ ਦੇ ਮੈਡਲ ਦੇਖਣ ਨੂੰ ਨਹੀਂ ਮਿਲਦੇ ਬ੍ਰਿਟਿਸ਼ ਆਰਮੀ ਦੇ ਮੈਡਲ ਨੇ ਸਾਰੇ ਇਹ エリザベス ਰਾਣੀ ਦਾ ਸਰਵਿਸ ਮੈਡਲ ਹੈ ਚਾਂਦੀ ਦਾ ਫਿਰ ਜਿਹੜੇ ਗਾਣੇ ਆ ਜਿਹੜੇ YouTube ਤੇ ਹੈ ਹੀ ਨਹੀਂ ਲੋਕ ਬਹੁਤ ਡਿਮਾਂਡ ਕਰਦੇ ਹਨ ਇੱਕ ਗਾਣਾ ਪਾ ਦਿਓ ਜਿੰਨੇ ਪੈਸੇ ਲੈ ਲਵੋ ਮੈਂ ਦਿੰਦੀ ਨਹੀਂ ਇਹ ਕੈਸਟ ਮੇਰੇ ਹਸਾਬ ਨਾਲ ਇੰਡੀਆ ਦੇ ਵਿੱਚ ਸਿਰਫ 10-15 ਬੰਦਿਆਂ ਕੋਲ ਹੀ ਹੋਣੀ ਹੈ ਇਹ ਕਿਸੇ ਨੂੰ ਨਹੀਂ ਪਤਾ ਇਹ ਇਹਦੇ ਗੁਰਦਾਸ ਮਾਨ ਦੇ ਆ ਗਾਣੇ ਵੀ ਆਏ ਹੋਏ ਹਨ ਨਹੀਂ ਖਰਾਬ ਤਾਂ ਤਾਂ ਹੋਊਗੀ ਜੇ ਪਾਣੀ ਲੱਗੂਗਾ ਜੇ ਧੁੱਪੇ ਪਈਆਂ ਰਹਿਣ ਜ਼ਿਆਦਾ ਹੀਟ ਮਾਰੂਗੀ ਤਾਂ ਖਰਾਬ ਹੁੰਦੀਆਂ ਪਰ ਇਹਨਾਂ ਨੂੰ ਕੁਝ ਨਹੀਂ ਹੁੰਦਾ 100 ਸਾਲ ਰੱਖੀ ਰੱਖੋ ਐਦਾਂ ਹੀ ਚੱਲਣਗੀਆਂ ਕੋਈ ਇਹੋ ਜਿਹਾ ਸ਼ਹਿਰ ਜਾਂ ਕੋਈ ਦੇਸ਼ ਹੈ ਨਹੀਂ ਜਿੱਥੇ ਨਾ ਸਮਝਣ ਜਾਂਦਾ ਹੋਵੇ ਜੀ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਅੱਜ ਧੂਰੀ ਦੇ ਵਿੱਚ ਤੁਹਾਨੂੰ ਮਿਲਵਾਵਾਂਗੇ ਇੱਕ ਬਾਈ ਦੇ ਨਾਲ ਜਿਸ ਨੂੰ ਕੇ ਵਿਲੱਖਣਾ ਹੀ ਸ਼ੌਂਕ ਹੈ ਸ਼ੌਂਕ ਹੈ ਨੋਟ ਸੰਭਣ ਦਾ ਪੁਰਾਣੇ ਤੋਂ ਪੁਰਾਣੇ ਉਹਨਾਂ ਵੱਲੋਂ ਲੋਡ ਸੰਭਾਲੇ ਹੋਏ ਹਨ ਉੱਥੇ ਹੀ ਇਹਨਾਂ ਕੋਲ ਜੋ ਕੈਸਟਾਂ ਹਨ ਆਡੀਓ ਕੈਸਟਾਂ ਹਨ ਉਹ ਵੀ ਪੁਰਾਣੀ ਤੋਂ ਪੁਰਾਣੀਆਂ ਕੈਸਟਾਂ ਸੰਭਾਲੀਆਂ ਹੋਈਆਂ ਹਨ ਅਤੇ ਕੈਸਟਾਂ ਦਾ ਕਾਰੋਬਾਰ ਵੀ ਕਰਦੇ ਹਨ ਆਪਾਂ ਨੂੰ ਤਾਂ ਇੰਜ ਲੱਗਦਾ ਸੀ ਜੇ ਕਿ ਜਿਵੇਂ ਕਿ ਆਡੀਓ ਕੈਸਟਾਂ ਨੂੰ ਖਤਮ ਹੀ ਹੋ ਗਈਆਂ ਲੇਕਿਨ ਇੱਥੇ ਆਇਆ ਤਾਂ ਬਾਈ ਨੇ ਦੱਸਿਆ ਹੈ ਕਿ ਜੋ ਕੈਸਟਾਂ ਦਾ ਕੰਮ ਹੈ ਇਹਨਾਂ ਦਾ ਮੇਨ ਕੰਮ ਉਹੀ ਹੈ ਉਸ ਤੋਂ ਵੀ ਵਧਿਆ ਇਨਕਮ ਆ ਰਹੀ ਹੈ ਬਾਹਰਲੇ ਦੇਸ਼ਾਂ ਦਾ ਕਹਿੰਦੇ ਹਾਂ ਕੈਸਟਾਂ ਦੀ ਜੋ ਹੈ ਵਿਕਰੀ ਹੁੰਦੀ ਹੈ ਇਸੇ ਤਰ੍ਹਾਂ ਹੀ ਇਹਨਾਂ ਨੇ ਚਾਂਦੀ ਦੇ ਸਿੱਕੇ ਵੀ ਸੰਭਾਲੇ ਹੋਏ ਹਨ ਬਾਈ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕੀ ਨਾ ਵੀਰ ਜੀ ਆਪਣਾ ਅਮਰਜੋ ਸਿੰਘ ਜੀ ਅਮਰਜੋ ਜੀ ਕਿੱਥੋਂ ਪਿਆਸ ਹੋ ਗਏ ਜੋ ਪੈਸੇ ਸੰਭਾਲਣ ਦੇ ਤੇ ਕਦੋਂ-ਕਦੋਂ ਦੇ ਪੈਸੇ ਨੇ ਕੀ ਲੱਗਦਾ ਤੁਹਾਨੂੰ ਕਿੰ ਇਹ ਖਾਨਦਾਨੀ ਸ਼ੌਂਕ ਹੈ ਜੀ ਦਾਦਾ ਜੀ ਨੂੰ ਵੀ ਸ਼ੌਂਕ ਸੀ ਫਾਦਰ ਸਾਹਿਬ ਨੂੰ ਵੀ ਹੈ ਤੇ ਮੈਨੂੰ ਵੀ ਹੈਗਾ ਇਹ ਵੀ ਲੱਗ ਕੇ ਚੱਲੋ ਖੂਨ ਚ ਹੀ ਹੈ ਸ਼ੌਂਕ ਤਾਂ ਤੇ ਬਾਕੀ ਇਹ ਵੀ ਪੁਰਾਣੇ ਨੋਟ ਸਾਰੇ ਸਾਹਮਣੇ ਹੋਏ ਜੀ 1978 ਵੇਲੇ ਜਿਹੜੀ ਪਹਿਲੀ ਨੋਟਬੰਦੀ ਹੋਤੋਂ ਦੇ ਵੀ ਨੋਟ ਹੈਗੇ ਆ ਪੁਰਾਣਾ 100 ਰੁਪਏ ਦਾ ਵੱਡਾ ਨੋਟ ਹੁੰਦਾ ਜਿੱਦਾਂ ਇਹ ਤੁਹਾਨੂੰ ਦਿਖਾ ਰਹੇ ਆ ਇਹ ਵੀ 1978 ਚ ਪਹਿਲੀ ਨੋਟਬੰਦੀ ਵੇਲੇ ਬੰਦ ਹੋਇਆ ਸੀ ਬਾਕੀ ਆਹ 10 ਰੁਪਏ ਦੀ ਕਾਪੀ ਹੈ ਪੁਰਾਣੀ ਇਹ ਨਹੀਂ ਮਿਲਦੀ ਅੱਜ ਕੱਲ ਤਾਂ ਜਿਹੜੇ ਇਲਾਕੇ ਚੱਲੋ ਵੀ ਆਹ ਮੋਦੀ ਨੇ ਅੱਜ ਕੱਲ ਤਾਂ ਮੋਦੀ ਨੇ ਨਵੀਆਂ ਕਾਪੀਆਂ ਕੱਢ ਇਹ ਵੀ ਤੁਹਾਨੂੰ ਪਤਾ ਬਿਆਹਾਂ ਦੇ ਸੀਜ਼ਨ ਵਿੱਚ ਇਹ ਵੀ 15 15 118 1800 ਰੁਪਏ ਦੀ ਕਾਪੀ ਸੇਲ ਕਰਦੇ ਆ ਲੋਕ 1000 ਰੁਪਏ ਦੀ ਹਾਂਜੀ ਆ ਆ ਹਾਂਜੀ 1000 ਵਾਲੀ ਜੀ ਬਾਕੀ ਇਹਦੇ ਵਿੱਚ ਇੱਕ ਤੁਹਾਨੂੰ ਹੋਰ ਦਿਖਾਉਣਾ ਇੱਕ ਆ 20 ਰੁਪਏ ਦੀ ਕਾਪੀ ਇਹ ਵੀ ਨਹੀਂ ਮਿਲਦੀ ਅੱਜ ਦੇ ਟਾਈਮ 'ਚ ਤੇ ਇੱਕ ਆ 10 ਰੁਪਏ ਦੀ ਆ ਤਾਂ ਹੁਣ ਮਿਲਣ ਨੂੰ ਹੀ ਹਟ ਗਈ ਕਿਉਂਕਿ ਆ ਆ ਨਵੀਆਂ ਚੱਲ ਪਈਆਂ ਆ ਪਹਿਲਾਂ ਵਾਲੀ ਐ ਇਹ ਤਾਂ ਮਿਲਦੀ ਹੀ ਨਹੀਂ ਆ ਤਾਂ ਅੱਜ ਫਿਰ ਵੀ ਮਿਲ ਜਾਂਦੀ ਐ ਬਾਕੀ ਆ 20 ਰੁਪਏ ਦੀ ਕਾਪੀ ਐ ਇਹ ਵੀ ਨਹੀਂ ਮਿਲਦੀ ਬੰਦ ਕਾਪੀ ਪਿੱਛੇ ਇਹਦੇ ਆ ਬਣਾਉਂਦਾ ਠੀਕ ਐ ਜੀ ਤੇ ਬਾਕੀ 10 ਰੁਪਏ ਦੇ ਪੁਰਾਣੇ ਨੋਟ ਹੋਗੇ ਇਹ ਕਿਹੜੇ ਸਨਦੇ ਨੇ 78 ਚ ਨੋਟਬੰਦੀ ਵੇਲੇ ਬੰਦ ਹੋਏ ਸੀ ਜੀ ਉਸ ਤੋਂ ਬਾਅਦ 1 ਰੁਪਏ ਦੀ ਕਾਪੀ ਇਹ ਵੀ 78 ਦੇ ਹਾਂਜੀ ਇਹ 2 ਰੁਪਏ ਦੀ ਕਾਪੀ ਤੇ ਬਾਕੀ ਜਿਹੜੇ ਵੀ ਦਿਖ ਰਹੇ ਆਂਗੇ ਇਹ ਨੋਟ ਤਾਂ ਛੋੜੀ ਛੋੜੀ ਨੇ ਨਾ 1 ਦਾ ਹੋ ਗਿਆ ਜਵੇਂ 2 ਦਾ ਹੋ ਗਿਆ ਇਹ 100 ਰੁਪਏ ਦਾ ਨੋਟ ਤਾਂ ਕਾਫੀ ਵੱਡਾਗਾ ਇਹਨੂੰ ਬੰਦਾ ਜੇਬ ਚ ਕਿਵੇਂ ਪਾਉਂਦਾ ਹੋਗਾ ਮਰੋ ਜੇ 20 ਨੋਟ ਪਾਣੇ ਪੈਗੇ ਜੇਬ ਚ ਤਾਂ ਜੇ ਵੀ ਭਰ ਗਈ ਚਾਰ ਦਹਾ ਮਾਰਨੀ ਪੈਂਦੀ ਸੀ ਫਿਰ ਜੇਬ ਚ ਪੈਂਦਾ ਸੀ ਹਾਂ ਹਾਂ ਉਦਾਂ ਨਹੀਂ ਇਹਨੂੰ ਪਰਸਾ ਨਹੀਂ ਬੰਦਾ ਪੈਸੇ 2000 ਪਾ ਸਕ ਬਾਕੀ ਇਹ ਵੀ ਸ਼ੌਂਕ ਦੇ ਨਾਲ ਜਿਵੇਂ 20 ਰੁਪਏ ਦੀ ਨੰਮੀ ਕਾਪੀਆਂ ਹੋ ਗਈਆਂ 50 ਦੀ ਕਾਪੀ ਹੋ ਗਈ ਇਹ ਸਾਰੇ ਨੋਟ ਸੰਭਾਲ ਕੇ ਰੱਖੇ ਹੋਏ ਨੇ ਹੁਣ 500 ਵਾਲੇ ਵੀ ਰੱਖ ਲਈ ਮੈਂ ਚੱਲ ਜਦੋਂ ਵਰਤਨ ਉਹ ਜਦੋਂ ਮਰਜ਼ੀ ਜਾ ਕੇ ਵਰਤ ਲਈਏ ਪ੍ਰਾਇਮ ਵੀ ਇੱਥੇ ਜਮਾ ਪਏ ਨੇ ਲੋਕਾਂ ਨੇ ਤਾਂ 5 500 ਦਾ ਇਕੱਲਾ ਕਲਾ ਕਾ ਨੋਟ ਘਰੋਂ ਕਢਦਾ ਤੁਸੀਂ ਫਿਰ ਇਹਨੇ ਸਾਂਭੀ ਬੈਠੇ ਹੋ ਬਸ ਸ਼ੌਂਕ ਹੈ ਜੀ ਹੁਣ ਆ ਦੋ ਕਾਪੀਆਂ ਸਾਂਭੀ ਹੋਈਆਂ ਨੇ ਤਾਂ ਵੀ ਇਧਰ ਸਾਈਡ ਦੇ ਪਏ ਨਹੀਂ ਚਲੇ ਜਾਂਦੇ ਨੇ ਹੁਣ ਐ ਵੀ ਚਲੇ ਇੱਥੇ ਪੈਕ ਕਰਕੇ ਰੱਖਦੇ ਪਏ ਰਹਿਣਗੇ ਜੀ ਤੁਸੀਂ ਸੀਲ ਕਰਨਾ ਚਾਹੋ ਅੱਜ ਵੀ ਸੀਲ ਹੋ ਜਾਣਗੇ ਹਾਂ ਹੋ ਜਾਣਗੇ ਜੀ ਕੋਈ ਚੱਕਰ ਨਹੀਂ ਮੈਂ ਵੀ ਸਾਰੇ ਖਰੀਦੇ ਨੇ ਜੀ ਅੱਛਾ ਤੁਸੀਂ ਖਰੀਦੇ ਨੇ ਹਾਂ ਜੀ ਸਾਰੇ ਖਰੀਦਿਆ ਨੇ ਆ 5 ਰੁਪਏ ਦਾ ਵੱਡਾ ਨੋਟ ਹੁੰਦਾ ਸੀ ਇਹ ਵੀ 78 ਚ ਪਹਿਲੇ ਨੋਟ ਦਿੰਦੇ ਵੇਲੇ ਬੰਦ ਹੋਇਆ ਇਹ ਵੀ ਨਹੀਂ ਮਿਲਦਾ ਆ 5 ਰੁਪਏ ਦੀ ਕਾਪੀ ਹੋਊਗੀ ਮੋਸਟਲੀ ਸਾਰੀਆਂ ਕਾਪੀਆਂ ਹੈਗੀਆਂ ਆਪਣੇ ਕੋਲੇ ਇਹ ਨੋਟ ਦਿਨੇ ਇਹ 10 ਰੁਪਏ ਦਾ ਜੀ ਇਹ ਵੀ ਕਾਹੀ ਵੱਡਾ ਹਨ ਹਾਂਜੀ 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 ਤਾਂ ਵੀਰ ਜੀ ਕਰੋ ਕਿਨਿਕ ਸਪੋਰਟ ਰਹੀ ਇਹਨਾਂ ਜੋ ਆਪਾਂ ਪੈਸਾ ਲਗਾ ਕੇ ਸ਼ੌਂਕ ਪੂਰਾ ਕਰ ਰਹੇ ਆ ਆਪਣਾ ਕਰੋ ਫੁੱਲ ਸਪੋਰਟ ਆ ਜੀ ਕੋਈ ਚੱਕਰ ਨਹੀਂ ਫਾਦਰ ਸਾਹਿਬ ਦਾ ਵੀ ਪੂਰਾ ਸਪੋਰਟ ਆ ਉਹਨਾਂ ਨੂੰ ਵੀ ਸ਼ੌਂਕ ਹੈ ਉਹ ਕਈ ਵਾਰੀ ਉਹ ਚੀਜ਼ ਲੈ ਕੇ ਮੈਨੂੰ ਦੱਸਦੇ ਨੇ ਵੀ ਆਪਾਂ ਆਹ ਚੀਜ਼ ਲੈ ਲਈ ਕੱਲ ਮੈਡਲ ਖਰੀਦਿਆ ਚਾਂਦੀ ਦਾ ਤੇ ਉਹਨਾਂ ਨੇ ਫੋਟੋ ਪਾਈ ਕਹਿੰਦੇ ਆ ਲੈ ਲਈਏ ਮੈਂ ਕਿਹਾ ਲੈ ਲਓ ਜੀ ਫਾਦਰ ਸਾਹਿਬ ਨੂੰ ਪੂਰਾ ਸ਼ੌਂਕ ਹੈ ਯਾਨੀ ਕਿ ਖੂਨ ਖੂਨ ਜੀ ਹੈ ਸ਼ੌਂਕ ਹੈ ਜੋ ਉਸਕੋ ਜੋ ਸ਼ੌਂਕ ਹੈਗਾ ਸੀ ਜੇ ਸੰਭਣ ਦਾ ਪੂਰਾ ਜੀ ਪੂਰਾ ਹੁਣ ਆਹ ਮੈਡਲ ਨੇ ਜਿਹੜੇ ਇਹ ਵੀ ਸਾਰੇ ਰਿਆਸਤੀ ਮੈਡਲ ਨੇ ਉਹਨੇ ਲਾ ਕੇ ਚੱਲੋ ਵੀ ਹੈਗਾ ਚਾਂਦੀ ਦੇ ਉੱਪਰ 골ਡ ਪਲੇਟਡ ਆ ਸਾਰਾ ਇਹ ਦੇਖੋ ਹੁਣ ਇਦਾਂ ਦੇ ਮੈਡਲ ਦੇਖਣ ਨੂੰ ਹੀ ਨਹੀਂ ਮਿਲਦੇ ਬ੍ਰਿਟਿਸ਼ ਆਰਮੀ ਦੇ ਮੈਡਲ ਨੇ ਸਾਰੇ ਇਹ ਹਾਂ ਇਹ ਜਿਹੜੀ ਰਾਣੀ ਉਹ ਸੀਗੀ ਐਲਿਜ਼ਾਬੈਥ ਰਾਣੀ ਉਹਦਾ ਸਰਵਿਸ ਮੈਡਲ ਹੈ ਐਲਿਜ਼ਾਬੈਥ ਰਾਣੀ ਦਾ ਸਰਵਿਸ ਮੈਡਲ ਹੈ ਚਾਂਦੀ ਦਾ ਪਿਆਰ ਇਹ ਵੀ ਮੈਡਲ 골ਡ ਪਲੇਟਡ ਹੈ ਜੀ ਉੱਪਰ ਜਾਰਜ ਦਾ ਤਾਜ ਬਣਿਆ ਹੋਇਆ ਜਿਹੜਾ ਛੋਟਾ ਮੈਡਲ ਹੁੰਦਾ ਸੀਗਾ ਇਹ ਜਿੱਦਾਂ ਵੱਡਾ ਮੈਡਲ ਦਾ ਜਿਵੇਂ ਸਰਵਿਸ ਤੇ ਜਾਣਾ ਡਿਊਟੀ ਲੈਣਾ ਉਦੋਂ ਲਾ ਕੇ ਜਾਂਦੇ ਸੀ ਛੋਟਾ ਮੈਡਲ ਜਿਵੇਂ ਤੁਸੀਂ ਡਿਨਰ ਤੇ ਇਨਵਾਈਟ ਕਰ ਲਿਆ ਕਿਸੇ ਨੂੰ ਜਾਂ ਪਾਰਟੀ ਤੇ ਜਾਣਾ ਛੋਟਾ ਮੈਡਲ ਉਦੋਂ ਲਾ ਕੇ ਜਾਂਦੇ ਸੀ ਹਾਂਜੀ ਇਹ ਦੋਨੋਂ ਸੈੱਟ ਹੈ ਆਹ ਵਿਕਟੋਰੀਆ ਰਾਣੀ ਦਾ ਮੈਡਲ ਹੈ ਨਾਲ ਖੀਤੀ ਵਗੈਰਾ ਉੱਪਰ ਫੋਟੋ ਬਣੀ ਹੋਈ ਉਹਨਾਂ ਦੀ ਤੇ ਸਾਰੇ ਸਾਹਮਣੇ ਰੱਖੇ ਹੋਏ ਜੀ ਬਾਕੀ ਚਾਂਦੀ ਦੇ ਸਿੱਕੇ ਹਾਂਜੀ ਇਹ ਵੀ ਦਿਖਾਉਣਾ ਤੁਹਾਨੂੰ ਮੈਂ ਇਹ ਸਾਰੇ ਚਾਂਦੀ ਦੇ ਸਿੱਕੇ ਨੇ ਜੀ ਜਿੰਨੇ ਵੀ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਇਹ ਸਾਰੇ ਚਾਂਦੀ ਦੇ ਸਿੱਕੇ ਨੇ ਸ਼ਾਹਜਹਾਨ ਦੇ ਜਿੰਨੇ ਵੀ ਆਪਣੇ ਰਾਜੇ ਹੋਏ ਨੇ ਉਸ ਟਾਈਮ ਦੇ ਹਾਂਜੀ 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 ਸਾਰਿਆਂ ਦੇ ਸਿੱਕੇ ਨੇ ਵਿਕਟੋਰੀਆ ਰਾਣੀ ਦੇ ਬੀਕਰ ਨੇਰ ਦੇ ਹੋਗੇ ਬੀਕਰ ਨੇ ਸਟੇਟ ਦੇ ਹੋਗੇ ਗਵਾਲੀਅਰ ਸਟੇਟ ਦੇ ਹੋਗੇ ਇਹ ਸਾਰੇ ਪਿਓਰ ਚਾਂਦੀ ਦੇ ਸਿੱਕੇ ਨੇ ਇੱਕ ਇੱਕ ਰਾਜ ਦੇ 4 4 ਸਿੱਕੇ ਜਦੋਂ ਉਹ ਜਾਰੀ ਹੋਏ ਸਾਰਿਆਂ ਦੀ ਕਲੈਕਸ਼ਨ ਕੀਤੀ ہوئی ਹੈ ਜੀ ਇਹਨਾਂ ਉਰ ਕਾਫੀ ਸਮਾਂ ਲੱਗਿਆ ਕਲੈਕਸ਼ਨ ਕਰਨ ਦੇ ਹਾਂਜੀ ਹਾਂਜੀ ਇਹ ਆਪਣੇ ਇੰਡੀਅਨ ਸਿੱਕੇ ਨੇ ਜਾਂ ਕਿਤੇ ਬਾਹਰੋਂ ਇੰਡੀਅਨ ਨੇ ਜੀ ਇੰਡੀਅਨ ਸਿੱਕੇ ਨੇ ਜਿੰਨੇ ਵੀ ਸਿੱਕਿਆਂ ਦੇ ਸਾਰੇ ਇੰਡੀਅਨ ਨੇ ਜੀ ਤਕਰੀਬਨ 200 ਪਲੱਸ ਸਿੱਕਾ ਹੋ ਗਿਆ ਹੁਣ ਮੇਰੇ ਕੋਲ ਕਲੈਕਸ਼ਨ ਦੇ ਵਿੱਚ ਆਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਹੈ ਆਪਣੇ ਸਿੱਖ ਰਾਜ ਦੇ ਹਮ ਇਹਨਾਂ ਦਾ ਜਿਹੜਾ ਚਿੰਨ੍ਹ ਹੁੰਦਾ ਸੀ ਪੱਤਾ ਹੁੰਦਾ ਸੀ ਇਹਨਾਂ ਦੀ ਪਹਿਚਾਣ ਸੀ ਜਿਹੜੀ ਸਰੇਖ ਸਿੱਕੇ ਦੇ ਉੱਪਰ ਕੋਈ ਵੀ ਸਿੱਕਾ ਮਹਾਰਾਜਾ ਰਣਜੀਤ ਸਿੰਘ ਦਾ ਹੋਊ ਉਹਦੇ ਉੱਪਰ ਪੱਤਾ ਜ਼ਰੂਰ ਬਣਿਆ ਹੋਊ ਇਹ ਉਹਨਾਂ ਦਾ ਚਿੰਨ੍ਹ ਸੀਗਾ ਇਹ ਵੀ ਸੰਭਾਲ ਕੇ ਰੱਖੇ ਨੇ ਬਾਕੀ ਆ ਜਿਹੜੇ ਆਪਣੇ ਬ੍ਰਿਟਿਸ਼ ਵਾਲੇ ਆ ਗਏ ਕੋਇਨ ਵਿਕਟੋਰੀਆ ਦੇ ਜਾਰਜ ਦੇ ਉਹ ਵੀ ਸਾਰੇ ਸੰਭਾਲ ਕੇ ਰੱਖੇ ਹੋਏ ਨੇ ਇਹ ਸਾਰੇ ਤੁਸੀਂ ਖਰੀਦੇ ਨੇ ਵੀਰ ਜੀ ਸਾਰੇ ਖਰੀਦੇ ਨੇ ਜਿੰਨੇ ਵੀ ਸਿੱਕੇ ਨੇ ਸਾਰੇ ਖਰੀਦੇ ਨੇ ਟੋਟਲੀ ਹੁਣਾਂ ਨੇ ਕੈਸਟਾਂ ਤੇ ਹਾਂਜੀ ਕੈਸਟਾਂ ਦੀ ਗੱਲ ਕੀਤੀ ਜਾਵੇ ਅਸੀਂ ਦੇਖਦੇ ਸੀ ਕਿ ਹੁਣ ਤਾਂ ਸਾਡੇ ਦੁਕਾਨ ਨੂੰ ਤੁਸੀਂ ਪਸਨੂਰ ਵਿੱਚ ਕੋਲਾਪੜ ਦੇ ਵਿੱਚ ਬਾਮੇ ਵਾਲਿਆਂ ਦੀ ਹਾਂਜੀ ਬਾਮੇ ਵਾਲਿਆਂ ਹਾਂ ਬਹੁਤ ਓਡੀ ਦੁਕਾਨ ਸੀਗੀ ਕੈਸਟਾਂ ਹੀ ਕੈਸਟਾਂ ਆਉਂਦੇ ਸੀਗਾ ਕੈਸਟਾਂ ਆਡੀਓ ਕੈਸਟਾਂ ਉਹਨੇ ਬੰਦ ਕਰਤੀਆਂ ਫਿਰ ਡੀਵੀਡੀਆਂ ਰੱਖ ਲੀਆਂ ਉਹ ਵੀ ਬੰਦ ਹੋ ਗਈਆਂ ਹੁਣ ਤਾਂ ਕੰਪਿਊਟਰ ਚੱਲ ਗਏ ਫੋਨ ਨਾਲ ਸਭ ਕੁਝ ਨਿਕਲਣਾ ਦਾ ਨੈਟ ਸੱਚ ਮਾਰ ਕੇ ਤਾਂ ਇਹ ਸ਼ੌਂਕ ਆਪਾਂ ਨੂੰ ਕਦੋਂ ਤੋਂ ਹੈ ਈ ਇਸ ਵਿੱਚ ਤੁਸੀਂ ਤੁਸੀਂ ਕੋਈ ਪੈਸੇ ਵੀ ਕਮਾ ਰਹੇ ਹੋ ਹਾਂਜੀ ਆਪਣਾ ਮੇਨ ਬਿਜ਼ਨਸ ਇਹੀ ਹੈ ਕੈਸਟਾਂ ਦਾ ਰਕਾਰਡਾਂ ਦਾ ਤੇ ਕੋਈ ਵੀ ਜਿਵੇਂ ਡੀਵੀਡੀ ਪਲੇਅਰ ਹੋਗੇ ਜਾਂ ਲਾ ਕੇ ਚੱਲੋ ਤੁਹਾਨੂੰ ਉੱਪਰ ਦਿਖਾਉਣਾ ਐਂਪਲੀਫਾਇਰ ਵਿਨਟੇਜ ਸਪੀਕਰ ਸਾਰਾ ਕੁਝ ਰੱਖਿਆ ਆਪਣੇ ਕੋਲੇ ਮੇਨ ਆਪਣਾ ਕੰਮ ਇਹੀ ਹੈ ਆਪਣਾ 올 ਵਰਲਡ ਦੇ ਵਿੱਚ ਸਮਾਨ ਜਾਂਦਾ ਕਿਸੇ ਵੀ ਸ਼ਹਿਰ ਦੇ ਵਿੱਚੋਂ ਆਰਡਰ ਕਰ ਸਕਦੇ ਹੋ ਤੁਹਾਡੇ ਘਰੇ ਪਹੁੰਚ ਜਾਏਗਾ ਤੇ ਬਾਕੀ ਇਹ ਹੈ ਵੀ ਕੈਸਟ ਜਿਹੜੀ ਮੰਗੋਗੇ ਤੁਹਾਨੂੰ ਉਹੀ ਮਿਲ ਜਾਣੀ ਹੈ 1.5 ਲੱਖ ਦੇ ਕਰੀਬ ਕੈਸਟ ਹੈ ਲੱਭਣ ਨੂੰ ਟਾਈਮ ਲੱਗ ਜਾਂਦਾ ਪਰ ਇਹ ਨਹੀਂ ਹੈ ਕਿ ਆਪਣੇ ਕੋਲੇ ਕੋਈ ਕੈਸਟ ਨਾ ਮਿਲੇ ਹਾਂ ਜੀ ਇਹ ਗੁਰਦਾਸ ਮਾਨ ਦੀ ਕੈਸਟ ਪਈ ਹੈ ਹੈ ਨਾ ਰੱਬ ਤੋਂ ਡਰ ਸੱਜਣਾ ਇਹ ਰੱਬ ਤੋਂ ਡਰ ਸੱਜਣਾ ਫਿਲਮ ਇਹ ਮਾਰਕੀਟ 'ਚ ਨਿਕਲੀ ਵੀ ਨਹੀਂ ਇਹ ਫਲॉप ਹੋ ਗਈ ਸੀਗੀ ਇਹ ਗੁਰਦਾਸ ਮਾਨ ਜੀ ਦੀ ਲਾਸਟ ਦੇ ਕੈਸਟ ਆਈ ਸੀਗੀ ਤੇ ਇਹ ਕੈਸਟ ਮੇਰੇ ਹਿਸਾਬ ਨਾਲ ਇੰਡੀਆ ਦੇ ਵਿੱਚ ਸਿਰਫ 10-15 ਬੰਦਿਆਂ ਕੋਲ ਹੀ ਹੋਣੀ ਹੈ ਬਹੁਤ ਘੱਟ ਲੋਕਾਂ ਨੂੰ ਪਤਾ ਨਾ ਤੇ YouTube ਤੇ ਗਾਣੇ ਨੇ ਇਹਦੇ ਗਾਣੇ ਜਿਹੜੇ ਵੀ ਹੈਗੇ ਨੇ ਪਿੱਛੇ ਲਿਖੇ ਹੋਏ ਇਹ ਕਿਸੇ ਨੂੰ ਨਹੀਂ ਪਤਾ ਵੀ ਇਹ ਇਹਦੇ ਗੁਰਦਾਸ ਮਾਨ ਦੇ ਆ ਗਾਣੇ ਵੀ ਆਏ ਹੋਏ ਆ ਬਾਕੀ ਗੁਰਦਾਸ ਮਾਨ ਸਾਹਿਬ ਦੀ ਪੂਰੀ ਕਲੈਕਸ਼ਨ ਐਲਪੀ ਅੱਜ ਕੱਲ ਤਾਂ ਯਾਰ ਸਾਰਾ ਕੁਝ ਹੀ ਮਿਲ ਜਾਂਦਾ ਹੈ YouTube ਤੇ ਨੈਟ ਤੇ ਬਹੁਤ ਚੀਜ਼ਾਂ ਆਪਣੇ ਕੋਲੇ ਇਦਾਂ ਦੇ ਗਾਣੇ ਆ ਜਿਹੜੇ YouTube ਤੇ ਹੈ ਹੀ ਨਹੀਂ ਜੀ ਲੋਕ ਬਹੁਤ ਡਿਮਾਂਡ ਕਰਦੇ ਹਨ ਇੱਕ ਗਾਣਾ ਪਾ ਦਿਓ ਜਿੰਨੇ ਪੈਸੇ ਲੈ ਲਵੋ ਮੈਂ ਦਿੰਦੇ ਨਹੀਂ ਮੈਂ ਕਹਿੰਦਾ ਕੈਸਟ ਲੈ ਲਵੋ ਆਪ ਦਾ ਸੁਣੋ ਜੋ ਮਰਜ਼ੀ ਕਰੋ ਹੁਣ ਜੀ ਇਹ ਕੈਸਟ ਦੀ ਗੱਲ ਕੀਤੀ ਜਾਵੇ ਤੁਹਾਡੇ ਕੋਲ ਇੱਕੋ ਹੀ ਕੈਸਟ ਆ ਨਾ ਇਹ ਤੇ ਜੇ ਕਿਸੇ ਨੂੰ ਖਰੀਦਣੀ ਹੋਵੇ ਤਾਂ ਕਿੰਨੇ ਕੀ ਬੇਚੂਗੇ ਇਸ ਨੂੰ ਨਹੀਂ ਉਹ ਤਾਂ ਨਹੀਂ ਦੱਸ ਸਕਦੇ ਇਦਾਂ ਆਪਾਂ ਅੱਛਾ ਹਾਂ ਉਹ ਵੇਚ ਰੂਦੋਂਗਾ ਜਾਂ ਕੋਈ ਖਰੀਦੂਗਾ ਵੇਚ ਦਾਂਗੇ ਜੀ ਵੇਚ ਦਾਂਗੇ ਤੇ ਸਾਂਭ-ਸਮਾਂ ਦੀ ਗੱਲ ਕੀਤੀ ਆ ਵੀ ਆਪਾਂ ਦੇਖਦੇ ਆਂਗੇ ਕੋਈ ਕੋਈ ਚੀਜ਼ ਪਈ ਪਈ ਖਰਾਬ ਹੋ ਜਾਂਦੀ ਐ ਇਹਨਾਂ ਦੀ ਸਾਂਭ-ਸਮਾਲ ਕੀ ਨਹੀਂ ਕਰ ਤੇ ਜੇ ਖਰਾਬ ਹੋਣ ਦੇ ਚਾਂਸ ਕਿਸ ਤਰ੍ਹਾਂ ਬੰਦ ਨੇ ਇਹਨਾਂ ਦੇ ਨਹੀਂ ਖਰਾਬ ਤਾਂ ਤਾਂ ਹੋਊਗੀ ਜੇ ਪਾਣੀ ਲੱਗੂਗਾ ਜੇ ਧੁੱਪੇ ਪਈਆਂ ਰਹਿਣ ਜ਼ਿਆਦਾ ਹੀਟ ਮਾਰੂਗੀ ਤਾਂ ਖਰਾਬ ਹੁੰਦੀਆਂ ਪਰ ਇਹਨਾਂ ਨੂੰ ਕੁਝ ਨਹੀਂ ਹੁੰਦਾ 100 ਸਾਲ ਰੱਖੀ ਰੱਖੋ ਐਦਾਂ ਹੀ ਚੱਲਣਗੀਆਂ ਕਿਸੇ ਖੇਤ ਕਮਾ ਲੈਂਦਾ ਆਪਣਾ ਕੋਈ ਇਹੋ ਜਿਹਾ ਸ਼ਹਿਰ ਜਿਹਾ ਕੋਈ ਦੇਸ਼ ਹੈ ਨਹੀਂ ਜਿੱਥੇ ਨਾ ਸਮਾਣ ਜਾਂਦਾ ਹੋਵੇ ਜੀ ਤੇ ਤੁਸੀਂ ਪਰਸਨ ਰੱਖਿਆ ਹੈ ਨਾ ਇੱਥ ਧੰਨਵਾਦ ਤੁਹਾਡਾ ਸਾਨੂੰ ਸਮਝ ਦਿੱਤਾ ਗੱਲ ਕੀਤੀ ਜਾਵੇ ਸ਼ੌਂਕ ਦੀ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਇਹ ਲੱਖਾਂ ਰੁਪਏ ਲਗਾ ਕੇ ਬਾਈ ਨੇ ਜੋ ਨੋਟ ਸੰਭਾਲੇ ਹੋਏ ਹਨ ਕੈਸਟਾਂ ਦਾ ਕੰਮ ਆਪਾਂ ਨੂੰ ਇਦਾਂ ਸਿੱਖੇ ਜਿਵੇਂ ਆਡੀਓ ਕੈਸਟਾਂ ਤਾਂ ਦੁਨੀਆ ਤੋਂ ਅਲੋਪ ਹੀ ਹੋ ਗਈਆਂ ਲੇਕਿਨ ਇੱਥੇ ਆਏ ਆ ਤਾਂ ਪਤਾ ਲੱਗਿਆ ਕਿ ਅੱਜ ਵੀ ਕੜੀ ਵੀ ਕੈਸਟਾਂ ਦਾ ਕੰਮ ਚੱਲ ਰਿਹਾ ਬਾਈ ਕੋਲੇ ਪੁਰਾਣੀ ਤੋਂ ਪੁਰਾਣੀਆਂ ਕੈਸਟਾਂ ਪਈਆਂ ਨੂੰ ਦੱਸ ਰਿਹਾਗੇ 1.5 ਲੱਖ ਤੋਂ ਪਲੱਸ ਕਮਰੇ ਭਰੇ ਪਏ ਨੇ ਕੈਸਟਾਂ ਦੇ ਸਮਾਂ ਲੱਗਦਾ ਲੱਭਣ ਨੂੰ ਲੇਕਿਨ ਇਹ ਨਹੀਂ ਹੋਵੇਗਾ ਕੋਈ ਚੀਜ਼ ਮਿਲੇਗੀ ਨਹੀਂ ਗੁਰਦਾਸ ਮਾਨ ਦੀ ਇਹ ਫਿਲਮ ਸੀ ਰੱ ਨਾ ਇੰਟਰਨੈਟ ਤੇ ਹੈ ਉਸੇ ਤਰ੍ਹਾਂ ਇਹਨਾਂ ਨੇ ਸਿੱਕੇ ਸਾਂਭਾਲ ਕੇ ਰੱਖਿਆ ਨੇ ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਅੱਜ ਵੀ ਇਹਨਾਂ ਦੀ ਜੋ ਕੈਸਟਾਂ ਦਾ ਕੰਮ ਹੈ ਉਹ ਕੈਸਟਾਂ ਇਹ ਸੇਲ ਕਰ ਰਹੇ ਹਨ ਅਤੇ ਇਹ ਉਹ ਬੈਗ ਭਰਿਆ ਪਏ ਕਿ ਇਹਨਾਂ ਦਾ ਜੋ ਕੋਰੀਅਰ ਇਹਨਾਂ ਨੇ ਕਰਨਾ ਹੈ ਕੈਨੇਡਾ ਦੇ ਵਿੱਚ ਕੈਨੇਡਾ ਵਿੱਚ 200 263 ਕੈਸਟਾਂ 263 ਕੈਸਟਾਂ ਦਾ ਪਾਰਸਲ ਜਾਣਾ ਹੈ ਪੇਮੈਂਟ ਜਿੱਦਣ ਆ ਗਈ ਨਾਲ ਦੀ ਨਾਲ ਯੂਜ਼ਰ ਨੂੰ ਪਾਰਸਲ ਕਰ ਦੇਣਗੇ ਸੰਗਰੂਰ ਤੋਂ ਗੁਰਵਿੰਦਰ ਸਿੰਘ ਜਨ ਹਤੇਸ਼ੀ